ਕਿਸਾਨ ਵੀਰੋ, Tiwana Agri Farm ਤੇ ਪਹੁੰਚੇ ਆ ਖੰਨੇ ਇਲਾਕੇ ਦੇ ਵਿੱਚ, AmloH ਦੇ ਨੇੜੇ, ਤੇ ਬਾਈ ਹੋਣੀ ਵੱਡੇ ਪੱਧਰ ਦੀ ਆਲੂ ਦੀ ਖੇਤੀ ਕਰਦੇ ਨੇ। ਤੁਸੀਂ ਇੰਪਲੀਮੈਂਟ ਦੇਖ ਸਕਦੇ ਹੋ ਵੀ ਸਾਰਾ ਘਰ ਭਰਿਆ ਪਿਆ ਸੰਦਾਂ ਨਾਲ। ਤੇ ਬਾਈ ਕਿੰਨੇ ਸਮੇਂ ਤੋਂ ਕਰਦੇ ਆਪਾਂ?
ਆਪਾਂ ਵੀਰੇ ਕਰਦੇ ਤਾਂ ਬਹੁਤ ਟਾਈਮ ਤੋਂ, ਉੱਨੀ ਸੌ ਬਿਆਸੀ ਤੋਂ ਹੀ ਕਰ ਰਹੇ ਹਾਂ ਲਗਭਗ। ਤੇ ਬਾਕੀ ਜਿਹੜੇ ਹਿਸਾਬ ਨਾਲ ਸਮਾਂ ਆਈ ਗਿਆ, ਚੇਂਜ ਹੋਈ ਗਈ ਉਸ ਹਿਸਾਬ ਨਾਲ।
ਠੀਕ ਹੈ। ਹੂੰ ਹੂੰ ਵੀ ਹੁਣ ਆਪਣੇ ਕੋਲੇ ਮੈਂ ਕਹਣਾ ਕੁਇੰਟਲਾਂ ਦੇ ਟਨ ਲੋਹਾ ਲੈ ਰੱਖਿਆ ਇਹ ਕੰਮ ਵਾਸਤੇ।
ਹਾਂਜੀ ਵੀਰੇ, ਹਾਂਜੀ। ਹਾਂਜੀ ਵੀਰੇ।
ਤੇ ਜੇ ਗੱਲ ਕਰੀਏ ਬਾਈ ਆਪਾਂ ਹੁਣ ਜਿਵੇਂ ਆਹ ਮੱਕੀ ਵਾਲੀ ਮਸ਼ੀਨ ਲਈ ਆ, ਇਹ ਆਪਾਂ ਕਿਰਾਏ ਤੇ ਲਾਉਣੀ ਆ?
ਹਾਂਜੀ ਵੀਰੇ। ਹਾਂਜੀ ਵੀਰੇ, ਕਿਰਾਏ 'ਤੇ।
Maschio ਦਾ ਜਮਾ ਨਵਾਂ ਪਲਾਂਟਰ ਛੱਬੀ ਮਾਡਲ ਕਹਿ ਦਈਏ, ਪੱਚੀ ਦੇ ਮਾਰਕੇ ਨੇ, ਹਲੇ ਛੱਬੀ ਵਾਲਾ ਅੱਗੇ ਆਊਗਾ। ਪੱਚੀ ਦੇ ਮਾਰਕੇ ਵਾਲਾ ਬਿਲਕੁਲ ਨਵਾਂ ਪਲਾਂਟਰ ਲਿਆ ਬਾਈ ਹੋਰਾਂ ਨੇ ਤੇ ਨਵਾਂ ਹੀ ਟਰੈਕਟਰ ਹੈ, ਪੰਜਾਹ ਪੰਜਾਹ D gear pro lift pro, ਜਿਹੜਾ ਹੁਣ ਆਇਆ ਲੇਟੈਸਟ ਪੰਦਰਾਂ ਦੇ ਟਾਇਰਾਂ ਵਾਲਾ। ਤੇ ਇਹਦੇ ਨਾਲ ਕਿਸੇ ਨੇ ਵੀ ਖੰਨੇ AmloH ਇਲਾਕੇ 'ਚ, ਸਮਰਾਲੇ ਏਰੀਏ ਦੇ ਵਿੱਚ ਕਿੱਥੇ ਕੁ ਤੱਕ ਵਗ ਜਾਵਾਂਗੇ ਬਾਈ ਆਪਾਂ?
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ। ਬਸ ਵੀਰੇ ਇੱਧਰ AmloH ਤੱਕ, ਉੱਧਰ ਆਪਣਾ ਸਮਰਾਲਾ ਆ ਜਾਂਦਾ ਸਾਰਾ ਹੀ ਹੈ ਨਾ।
ਬਘੌਰ ਦੇ ਸੌ ਕਿਲੋਮੀਟਰ ਦੇ ਰੇਡੀਅਸ 'ਚ।
ਹਾਂਜੀ ਵੀਰੇ, ਲਗਭਗ ਮੰਨ ਕੇ ਚਲੋ।
ਠੀਕ ਹੈ, ਵੀ ਸੌ ਕਿਲੋ
ਪਹਿਲਾਂ ਵੀ ਆਪਾਂ AmloH ਤੱਕ ਬੀਜ ਕੇ ਆਏ
ਸੌ ਦੇ ਕਰੀਬ ਜੇ ਕਿਸੇ ਨੇ ਬਿਜਾਉਣੀ ਹੋਵੇ ਤਾਂ ਮੱਕੀ ਦੀ ਬਿਜਾਈ ਦੇ ਲਈ ਸੰਪਰਕ ਕਰ ਸਕਦਾ।
ਆਲੂਆਂ ਦੇ।
ਤੇ ਹੋਰ ਬਾਈ ਕਿਹੜੇ ਕਿਹੜੇ ਇੰਪਲੀਮੈਂਟ ਨੇ ਆਪਣੇ ਕੋਲੇ?
ਆਪਣੇ ਕੋਲ ਵੀਰੇ ਪੋਟੈਟੋ ਨਾ ਪਲਾਂਟਰ ਆ, ਪਹਿਲਾਂ ਆਪਾਂ ਬੀਜ ਕੇ ਆਏ ਆ ਨਾ ਇਹਨਾਂ ਨਾਲ, ਤੇ ਆਪਣੇ ਕੋਲ ਡਿੱਗਰ ਆ ਵੀਰੇ।
ਠੀਕ ਆ।
ਠੀਕ ਹੈ, ਤੇ ਆਪਾਂ ਜ਼ਿਆਦਾਤਰ ਇਹੀ ਕੰਮ ਕਰਦੇ ਹਾਂ ਇਹਦੇ ਵਿੱਚ ਜ਼ਿਆਦਾ ਆਪਣਾ।
ਠੀਕ ਆ। ਪੱਟਣ ਦਾ ਵੀ ਹੈਗਾ ਆਪਣੇ ਲਵੇ ਸਿਸਟਮ, ਆਲੂ ਪੱਟਣ ਵਾਲਾ ਡਿੱਗਰ ਤੇ ਪਲਾਂਟਰ ਵੀ ਹੈਗਾ ਬੀਜਣ ਵਾਲਾ।
ਪੱਟਣ ਦਾ ਵੀ ਹੈਗਾ ਵੀਰੇ, ਹੈ ਨਾ। ਹਾਂਜੀ ਵੀਰੇ। ਪਲੰਟਰ ਵੀ ਹੈਗਾ, ਹਾਂਜੀ।
ਤੇ ਆ ਹੁਣ ਮੱਕੀ ਵਾਲੀ ਦਾ ਕੰਮ ਕਰਨਾ।
ਇਹ ਨਵਾਂ ਵੀਰੇ ਆਪਣਾ ਹੁਣ ਜਮਾਂ ਬਿਲਕੁਲ ਤਿਆਰ ਆ ਵੀਰੇ।
ਠੀਕ ਆ, ਇਹ ਤਿਆਰ ਹੈ ਆਪਣੀ ਮਸ਼ੀਨ? ਠੀਕ ਆ, ਵੀ ਹੁਣ ਤੋਂ ਹੀ, ਹੁਣ ਤੋਂ ਜੇ ਕਿਸੇ ਨੇ ਮੱਕੀ ਬਿਜਾਉਣੀ ਹੋਵੇ ਤਾਂ ਲਾਸਟ ਸੀਜ਼ਨ ਤੱਕ ਜਦੋਂ ਮਰਜ਼ੀ ਆਪਾਂ ਨੂੰ।
ਹੁਣ ਤੋਂ ਵੀਰੇ, ਹਾਂਜੀ। ਹਾਂਜੀ ਵੀਰੇ, ਬਿਲਕੁਲ, ਜਦੋਂ ਮਰਜ਼ੀ ਕੰਟੈਕਟ ਕਰ ਸਕਦਾ।
ਠੀਕ ਹੈ, ਤੇ ਰੇਜਰ ਵਗੈਰਾ ਲਾ ਕੇ ਸਾਰਾ ਕੁਝ ਡਨ ਹੈ।
ਡਨ ਵੀਰੇ, ਬਿਲਕੁਲ।
ਠੀਕ ਹੈ, ਤੇ ਬਾਕੀ ਹੋਰ ਵੀ ਬਾਈ ਹੋਣੀ ਖੇਤੀ ਕਰਦੇ। ਆਲੂ ਦਾ ਬੀਜ ਵੀ ਹੁੰਦਾ ਬਾਈ ਆਪਣੇ ਕੋਲ?
ਹਾਂਜੀ ਵੀਰੇ, ਆਪਾਂ ਆਪ ਵੀ ਖੇਤੀ ਕਰਦੇ ਹਾਂ, ਆਲੂ ਦਾ ਸੀਡ ਵੀ ਹੁੰਦਾ ਆਪਣੇ ਕੋਲ।
ਹੂੰ ਕਿਹੜੀ ਵੈਰਾਈਟੀ ਲਾਉਣੇ ਆਪਾਂ ਜ਼ਿਆਦੇ?
ਆਪਣੇ ਕੋਲ ਵੀਰੇ ਜ਼ਿਆਦਾਤਰ ਪੁਖਰਾਜ ਦੀ ਹੁੰਦੀ ਹੈ, ਡਾਇਮੰਡ ਵੀ ਆਪਾਂ ਕਰ ਰਹੇ ਹਾਂ ਹੁਣ।
ਠੀਕ ਹੈ, ਡਾਇਮੰਡ ਵੀ ਹੁੰਦਾ।
ਹਾਂਜੀ ਵੀਰੇ।
ਜਿਵੇਂ ਡਾਇਮੰਡ ਦਾ ਜੇ ਸੀਡ ਲੈਣਾ ਹੋਵੇ ਤਾਂ ਆਪਣੇ ਕੋਲੇ ਮਿਲ ਜੂਗਾ।
ਹਾਂਜੀ ਵੀਰੇ। ਹਾਂਜੀ ਵੀਰੇ।
ਠੀਕ ਹੈ, ਤੇ ਆ ਜੰਦਰੇ ਜੁੰਦਰੇ ਤਵੀਆਂ।
ਹਾਂਜੀ ਵੀਰੇ, ਫਿਰ ਜਿਹੜਾ ਲੋੜ ਆ ਮੁਤਾਬਿਕ ਲਈ ਗਈ ਉੱਕਣ ਉੱਕਣ।
ਠੀਕ ਹੈ, ਤੇ ਵੀ ਕਾਫੀ ਹੋ ਗਿਆ ਆਪਣੇ ਲਵੇ। ਤੇ ਕਿੰਨੇ ਟਰੈਕਟਰ ਆ ਬਾਈ ਆਪਣੇ ਲਵੇ?
ਆਪਣੇ ਕੋਲ ਦੋ ਨੇ ਵੀਰੇ, ਇੱਕ johndeere ਆ ਨਾ ਆਹ ਹੁਣੇ ਲਈ, ਇੱਕ ਆਪਣੇ ਕੋਲ ਸੋਨਾਲੀਕਾ, ਉਹ ਪਹਿਲਾਂ ਦਾ ਹੀ ਆਪਣੇ ਕੋਲ।
ਠੀਕ ਹੈ, ਤੇ ਬਾਕੀ ਬੇਲਰ ਦਾ ਕੰਮ ਵੀ ਹੈਗਾ।
ਹਾਂਜੀ ਵੀਰੇ, ਬੇਲਰ ਦਾ ਵੀ ਹੈਗਾ, ਆਪਣੇ ਫਰੈਂਡ ਸਰਕਲ 'ਚ ਨੇ ਮੁੰਡੇ, ਉਹਨਾਂ ਕੋਲ ਬੇਲਰ ਦਾ ਹੈਗਾ।
ਠੀਕ ਹੈ।
ਆਪਣੇ ਨਾਲ ਹੀ ਨੇ ਉਹ ਵੀ, ਉਹ ਅੱਜ ਥੋੜ੍ਹੇ ਬਿਜੀ ਨੇ ਬੇਲਰ ਕਰਕੇ ਮਾਲ ਜਾ ਰਿਹਾ ਉਹਨਾਂ ਦਾ, ਨਹੀਂ ਉਹਨਾਂ ਨੇ ਵੀ ਆਉਣਾ।
ਹੂੰ ਹੂੰ ਬਾਕੀ ਮੇਨ ਆਪਣਾ ਇਹੀ ਆ ਵੀ ਜੇ ਕਿਸੇ ਨੇ ਵੀ ਮੱਕੀ ਦੀ ਬਿਜਾਈ ਕਰਾਉਣੀ ਹੋਵੇ ਖੰਨੇ AmloH ਦੇ ਸੌ ਕਿਲੋਮੀਟਰ ਦੇ ਏਰੀਏ ਦੇ ਵਿੱਚ, ਤਾਂ ਮੱਕੀ ਦੀ ਬਿਜਾਈ ਬਹੁਤ ਵਧੀਆ ਕਰਕੇ ਦੇਣਗੇ ਬਾਈ ਹੋਰਾਂ ਕੋਲ।
ਬਿਲਕੁਲ ਜੀ।
ਪੰਦਰਾਂ ਦੇ ਟਾਇਰਾਂ ਵਾਲਾ ਟਰੈਕਟਰ ਹੈ, ਪਕਾਮੀ ਮੱਕੀ ਹੋਵੇ ਚਾਹੇ ਸਾਇਲੇਜ ਵਾਲੀ ਹੋਵੇ। ਬਿਲਕੁਲ ਨਵਾਂ ਪਲਾਂਟਰ ਲਿਆ, ਫਰੈਸ਼ ਪੀਸ ਹੈ, ਪੱਚੀ ਦੇ ਮਾਰਕਿਆਂ ਵਾਲਾ, ਹਲੇ ਚਲਾਈ ਨਹੀਂ ਹਲੇ ਤਾਂ।
ਚਲੋ।
ਵੀ ਜਿਹੜੇ ਖੰਨਾ ਸਮਰਾਲਾ ਏਰੀਏ ਦੇ ਵਿੱਚ ਕਿਸੇ ਨੇ ਮੱਕੀ ਦੀ ਬਿਜਾਈ ਕਰਾਉਣੀ ਆ ਤਾਂ ਸੌ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਬਿਲਕੁਲ ਨਵਾਂ ਫਰੈਸ਼ ਪਲਾਂਟਰ ਲਿਆ।
ਹਾਂਜੀ।
Maschio ਤੁਹਾਨੂੰ ਪਤਾ ਵੀ ਟੌਪ ਦਾ ਬ੍ਰਾਂਡ ਆ, ਸੌ ਚੋਂ ਸੌ ਇਹ ਪਲਾਂਟਰ ਦੀ ਐਕੂਰੇਸੀ ਆ। ਤੇ ਮੂਹਰੇ ਪੰਦਰਾਂ ਦੇ ਟਾਇਰਾਂ ਨਾਲ ਪੰਜਾਹ ਪੰਜਾਹ D gear pro lift pro tractor ਲਾਇਆ ਬਾਈ ਹੋਰਾਂ ਨੇ, ਉਹ ਵੀ ਨਵਾਂ ਹੀ ਆ। ਇਹ ਪਲਾਂਟਰ ਦੀ ਤੁਹਾਨੂੰ ਪਤਾ ਵੀ ਐਕੂਰੇਸੀ ਬਾਰੇ ਵੀ ਇਹ ਉੱਤੇ ਹੈ ਹੀ ਨਹੀਂ ਕੋਈ।
ਬਿਲਕੁਲ ਜੀ।
Maschio ਦਾ ਤੁਹਾਨੂੰ ਪਤਾ ਨਾਮ ਵਿਕਦਾ maschio ਗਸਪਾਰਡੋ ਦਾ। ਕਿਸੇ ਨੇ ਪਕਾਵੀਂ ਮੱਕੀ, ਸਾਈਲੇਜ ਵਾਲੀ ਮੱਕੀ ਦੀ ਬਿਜਾਈ ਕਰਵਾਉਣੀ ਆ ਤਾਂ ਸੰਪਰਕ ਕਰ ਲਿਓ ਬਾਈ ਹੋਰੀ। ਜਿੱਦਾਂ ਦੇ ਕਹੋਗੇ ਬੈੱਡਾਂ ਦੀ ਐਡਜਸਟਮੈਂਟ ਵਗੈਰਾ ਸਾਰੀ ਆਪਸ਼ਨ ਇਹ ਮਸ਼ੀਨ ਦੇ ਵਿੱਚ ਹੈਗੀ ਆ, ਸਾਰੀ ਕਰਕੇ ਦੇਣਗੇ। ਸੋ ਜਿੰਨੇ ਵੀ ਆਲੇ ਦੁਆਲੇ ਦੇ ਵੀਰ ਨੇ ਸੰਪਰਕ ਕਰੋ। ਧੰਨਵਾਦ ਜੀ, thank you.